ਨਸ਼ਿਆਂ ਦੇ ਖਿਲਾਫ ਜੰਗ ਜਿਹੜੀ ਪੰਜਾਬ ਸਰਕਾਰ ਲੜ ਰਹੀ ਹੈਗੀ, ਸਤਾਰਾਂ ਜੂਨ ਨੂੰ ਇੱਕ ਹਾਈ ਲੈਵਲ ਰਿਵਿਊ ਮੀਟਿੰਗ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਨੇ ਜਿਹੜੀ ਈਡੀਪੀ ਸਟ੍ਰੈਟਜੀ ਰਿਵਿਊ ਕੀਤੀ ਸੀਗੀ, ਉਹਦੇ ਤਹਿਤ ਸਾਨੂੰ ਨਿਰਦੇਸ਼ ਦਿੱਤੇ ਗਏ ਸੀ ਕਿ ਪੰਜਾਬ ਦੇ ਹਰ ਪਿੰਡ ਤੇ ਹਰ ਮੁਹੱਲੇ ਦੇ ਵਿੱਚ ਲੋਕਾਂ ਦੀ ਕਮੇਟੀਆਂ ਬਣਾਈ ਜਾਣ। ਸੋ ਤਕਰੀਬਨ ਤਰਾਨਵੇਂ ਪਰਸੈਂਟ ਪਿੰਡਾਂ ਤੇ ਮੁਹੱਲਿਆਂ 'ਚ ਬਾਰਾਂ ਹਜ਼ਾਰ ਤੋਂ ਉੱਪਰ ਕਮੇਟੀਆਂ ਬਣ ਚੁੱਕੀਆਂ। ਇੱਕ ਜਿਹੜੀ ਨਸ਼ਿਆਂ ਦੇ ਖਿਲਾਫ ਲੜਾਈ ਨੂੰ ਪੀਪਲਸ ਮੂਵਮੈਂਟ ਬਣਾਉਣ ਦੀ ਮੁਹਿੰਮ ਹੈ ਕਿ ਪੁਲਿਸ ਪ੍ਰਸ਼ਾਸਨ ਲੋਕਾਂ ਨੂੰ ਨਾਲ ਲੈ ਕੇ ਨਸ਼ਿਆਂ ਦੇ ਖਿਲਾਫ ਲੜਾਈ ਲੜੀ ਜਾਊਗੀ ਤੇ ਇਸ ਦੇ ਵਿੱਚ ਕੰਟੀਨਿਊਅਸ ਤੌਰ ਤੇ ਜਿਹੜੀ ਐਕਟੀਵਿਟੀਜ਼ ਹੈਗੀ, ਯੂਥ ਨੂੰ ਇਨਵੋਲਵ ਕਰਕੇ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਫੈਲਾਈ ਜਾਊਗੀ। ਜਿਹੜੇ ਵਲਨਰੇਬਲ ਸੈਕਸ਼ਨਸ ਹੈਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦਾ ਟਰੀਟਮੈਂਟ ਕਰਾਇਆ ਜਾਏਗਾ, ਜਿਹੜੇ ਵਿਕਟਿਮਸ ਹੈਗੇ, ਅਤੇ ਇਨ ਕਮੇਟੀਆਂ ਤੋਂ ਸਾਨੂੰ ਇਨਫੋਰਮੇਸ਼ਨ ਵੀ ਆਊਗੀ। ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਪ੍ਰਤੀਬੱਧ ਹੈਗੀ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਮੂਲ ਤੋਂ ਅ, ਮੁਕਤ ਕਰਨ ਲਈ। Punjab says no to drugs.